ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ ਮੈਂ ਰੋਹਿਤ ਅਬਰੋਲ ਪੰਜਾਬ ਚੇਅਰਮੈਨ ਸ਼ਿਵਸਾਣਾ ਹਿੰਦੁਸਤਾਨ ਤੋਂ ਮੇਰੇ ਨਾਲ ਜ਼ਿਲ੍ਹਾ ਪ੍ਰਧਾਨ ਅਸ਼ਵਨੀ ਅਤਰੀ ਜੀ ਮੇਰੇ ਨਾਲ ਪਾਰਟੀ ਦੇ ਜਨਰਲ ਸੈਕਟਰੀ ਪ੍ਰਤਮ ਸ਼ਰਮਾ ਜੀ ਪਾਰਟੀ ਦੇ ਸੀਨੀਅਰ ਆਗੂ ਸ਼ਾਨੂ ਮਾਜਨ ਜੀ ਅੱਜ ਅਸੀਂ ਬੜੇ ਹੀ ਦੁਖੀ ਮਨ ਨਾਲ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਗੁਰਦਾਸਪੁਰ ਸ਼ਿਵਸਾਣਾ ਹਿੰਦੁਸਤਾਨ ਦੀ ਇਕਾਈ ਵੱਲੋਂ ਕਿ ਸਾਡੇ ਧਾਰੀਵਾਲ ਦੇ ਵਿੱਚ ਜੋ ਕਿ ਪਿਛਲੇ 4 ਸਾਲ ਤੋਂ ਵੰਦਪਿਆ ਬੁਚੜਖਾਨਾ ਉਹ ਦੁਬਾਰਾ ਚਾਲੂ ਹੋ ਚੁਕਿਆ ਹੈ ਜਿਦੇ ਵਿੱਚ ਫੇਰ ਗਾਹੂ ਮਾਤਾ ਦੀ ਹਤਿਆ ਉਹ ਨਹੀਂ ਦੁਬਾਰਾ ਸ਼ੁਰੂ ਹੋ ਗਈ ਹੈ ਜਿਹਦੀ ਆਪਾਂ ਬੜੇ ਹੀ ਦਿਨਾਂ ਤੋਂ ਰੇਕੀ ਕਰ ਰਹੇ ਸੀਗੇ ਤੇ ਪਰਸੋ ਰਾਤ 21 ਤਰੀਕ ਨੂੰ ਮਿੱਦੂ ਕਿਸੇ ਮੇਰੇ ਦੋਸਤ ਦਾ ਫੋਨ ਆਦਾ ਕਿ ਬੁਚੜਖਾਨੇ ਦੇ ਵਿੱਚ ਉਸ ਟਾਈਮ ਗਾਹੂ ਹਤਿਆ ਕੀਤੀ ਜਾ ਰਹੀ ਹੈ ਸੋ ਮੈਂ ਤੇ ਪ੍ਰਸੰ ਸ਼ਰਮਾ ਜੀ ਮੌਕੇ ਤੇ ਪਹੁੰਚੇ ਆਂ ਜਦੋਂ ਅਸੀਂ ਆ ਕੇ ਉੱਥੇ ਦੇਖਿਆ ਕਿ ਉੱਥੇ ਵਾਕਈ ਹੀ ਕੰਮ ਚੱਲ ਰਿਹਾ ਸੀਗਾ ਤੇ ਜਿਹਦੇ ਸਬੰਧ ਵਿੱਚ ਮੈਨੂੰ ਕੋਈ ਸੁਝਾ ਤਾਂ ਮੈਂ ਸਿੱਧਾ ਹੀ ਐਸਐਸਪੀ ਸਾਹਿਬ ਨੂੰ ਫੋਨ ਲਗਾ ਦਿੱਤਾ ਰਾਤ ਦੇ 11:40 ਮਿੰਟ ਤੇ ਜੋ ਕਿ ਐਸਐਸਪੀ ਸਾਹਿਬ ਨੇ ਸਾਡਾ ਫੋਨ ਬਿਲਕੁਲ ਕੱਟ ਦਿੱਤਾ ਮੈਂ 5 ਮਿੰਟ 2-4 ਮਿੰਟ ਵੇਟ ਕੀਤੀ ਕੋਈ ਰਿਪਲਾਈ ਨਹੀਂ ਆਇਆ ਉਸ ਤੋਂ ਬਾਅਦ ਉਹ ਜੋ ਹੱਡ ਹੁੰਦੇ ਸੀਗੇ ਉਹ ਗੱਡੀ ਦੇ ਵਿੱਚ ਲੋਡ ਕਰ ਰਹੇ ਸੀਗੇ ਉਹ ਆਪਾਂ ਬਾਈਕ ਤੋਂ ਚਲਦੇ-ਚਲਦੇ ਉਸ ਦੀ ਵੀਡੀਓ ਬਣਾ ਲਈ ਜੋ ਐਸਐਸਪੀ ਸਾਹਿਬ ਨੂੰ ਸੈਂਡ ਕੀਤੀ ਜਿਹਦੇ ਸਬੰਧ ਵਿੱਚ ਐਸਐਸਪੀ ਸਾਹਿਬ ਨੇ ਉਹ ਵੀਡੀਓਜ਼ ਦੇਖ ਲਈਆਂ ਤੇ ਉਸ ਤੋਂ ਬਾਅਦ ਆਪਾਂ ਵੇਟ ਕਰਦੇ ਰਹੇ ਕਿ ਕੋਈ ਪੁਲਿਸ ਪ੍ਰਸ਼ਾਸਨ ਵਾਲਾ ਆਏਗਾ ਇੱਥੇ ਜਾਂ ਕੁਝ ਕੋਈ ਕਾਰਵਾਈ ਕਰੇਗਾ ਬਟ ਕੋਈ ਕਾਰਵਾਈ ਨਹੀਂ ਇੱਕ ਘੰਟੇ ਬਾਅਦ ਜਾ ਕੇ ਜਦੋਂ ਅਸੀਂ ਆ ਜੰਨੇ ਆ ਕਾਪੜੇ ਘਰ ਵਾਪਿਸ ਕੀ ਜਦੋਂ ਸਭ ਕੁਝ ਕੰਮ ਹੀ ਖਤਮ ਹੋ ਗਿਆ ਤੇ ਆਪਾਂ ਹੁਣ ਦੋ ਦਿਨਾਂ ਦਾ ਇੱਥੇ ਜਾ ਨਹੀਂ ਸਕਦੇ ਠੀਕ ਹੈ ਜੀ ਕੁੱਕਾ ਕੱਲ ਨੂੰ ਪ੍ਰਸ਼ਾਸਨ ਨੇ ਕਹਿਣਾ ਸੀਗਾ ਕਿ ਤੁਸੀਂ ਗੱਲੇ ਉੱਥੇ ਕੀ ਲੈਣੇ ਚਲੇਗੇ ਉਹ ਆਪ ਅਸੀਂ ਜਦੋਂ ਆਪਣੇ ਘਰ ਆ ਗਏ ਤੇ ਇੱਕ ਘੰਟੇ ਬਾਅਦ ਜਾ ਕੇ ਸਾਨੂੰ ਇੱਕ ਸਪੈਸ਼ਲ ਸੈੱਲ ਦੇ ਕਿਸੇ ਮੁਲਾਜ਼ਮ ਦਾ ਫੋਨ ਆਂਦਾ ਹਾਂਜੀ ਕੀ ਗੱਲ ਹੋਈ ਹੈ ਜੀ ਤੋ ਉਸ ਟਾਈਮ ਉਹਨਾਂ ਨਾਲ ਮੈਂ ਨਹੀਂ ਜ਼ਿਆਦਾ ਗੱਲ ਨਹੀਂ ਕੀਤੀ ਕਿਉਂਕਿ ਉਹ ਕੰਮ ਹੀ ਖਤਮ ਹੋ ਗਿਆ ਸੀਗਾ ਤੇ ਉਹਦੇ ਸਬੰਧ ਵਿੱਚ ਅੱਜ ਇਹ ਪ੍ਰੈਸ ਕਾਨਫਰੰਸ ਰੱਖੀ ਆ ਕਿ ਸਾਡੇ ਸ਼ਿਵ 사ਨਾ ਹਿੰਦੁਸਤਾਨ ਦੀ ਕੋਈ ਵੀ ਪ੍ਰਸ਼ਾਸਨ ਨੂੰ ਕੰਪਲੇਂਟ ਕੀਤੀ ਜਾਵੇ ਉਹ ਹਰ ਵਾਰੀ ਨਕਾਰੀ ਜਾਂਦੀ ਆ ਅਗਰ ਆਪਾਂ ਜਾ ਕੇ ਐਸਐਸਪੀ ਸਾਹਿਬ ਨੂੰ ਮਿਲਦੇ ਆ ਮੰਗ ਪੱਤਰ ਦਿੰਨੇ ਆ ਤੋ ਉਸ ਟਾਈਮ ਤਾਂ ਉਹ ਲੈ ਲੈਂਦੇ ਨੇ ਮਾਰਕ ਵੀ ਕਰ ਦਿੰਦੇ ਨੇ ਅੱਗੋਂ ਜਿਹੜੇ ਅਧਿਕਾਰੀ ਕੋ ਜਾਂਦਾ ਆ ਕੋਈ ਕਾਰਵਾਈ ਨਹੀਂ ਠੱਪ ਫਿਰ ਆਪਾਂ ਜੇ ਤਾਂ ਗੇੜੇ ਮਾਰਦੇ ਤੇ ਇਹ ਐਸਐਸਪੀ ਆਫਿਸ ਇਹ ਸਾਬ ਛੁੱਟੀ ਤੇ ਨੇ ਸਾਬ ਖਾਣਾ ਖਾਣ ਗਏ ਨੇ ਸਾਬ ਦੀ ਡਿਊਟੀ ਲੱਗੀ ਆ ਕੋਈ ਕਾਰਵਾਈ ਨਹੀਂ ਹੁੰਦੀ ਜਦ ਕਿ ਇਹ ਅੱਜ ਤੱਕ ਕਿੰਨੀਆਂ ਕੰਪਲੇਂਟਾਂ ਦੇ ਚੁੱਕੇ ਆ ਜਿਹਦੇ ਸਬੰਧ ਦੇ ਵਿੱਚ ਧਾਰੀਵਾਲ ਸ਼ਹਿਰ ਦੇ ਵਿੱਚ ਪਿਛਲੇ ਦਿਨੀ ਛਰੇ ਆਮ ਗੋਲੀਆਂ ਚੱਲੀਆਂ ਠੀਕ ਆ ਜੀ ਜਿਸ ਦੀ ਬਕਾਇਦਾ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਜੀ ਜੋ ਕਿ ਐਸਐਸਪੀ ਸਾਹਿਬ ਦਾ ਕਸੀ ਪੰਚਾਈ ਤਾਂ ਵੀ ਉਹਦੇ ਵਿੱਚ ਜਟਣ ਦੇ ਵਿੱਚ ਆਪਾਂ ਕੰਪਲੇਂਟ ਕੀਤੀ ਕੋਈ ਕਾਰਵਾਈ ਨਹੀਂ ਹੋਈ ਅਜੇ ਤੱਕ ਉਹ ਗੱਲ ਨੂੰ ਮਹੀਨੇ ਤੋਂ ਉੱਪਰ ਹੋ ਗਿਆ ਆ ਠੀਕ ਹੈ ਜੀ ਅਗਰ ਸਾਡੇ ਵੱਲੋਂ ਕੋਈ ਉਹੋ ਜਿਹੀ ਕੰਮ ਕੀਤਾ ਗਿਆ ਹੋਵੇ ਕਿਸੇ ਵੱਡੇ ਵੱਲੋਂ ਤਾਂ ਪ੍ਰਸ਼ਾਸਨ ਮਿੰਟ ਦੇ ਵਿੱਚ ਸਾਡੇ ਤੇ ਕਾਰਵਾਈ ਕਰ ਦਿੰਦਾ ਪਰ ਇਸ ਬੰਦੇ ਵਿੱਚ ਕੋਈ ਕਾਰਵਾਈ ਨਹੀਂ ਅਗਰ ਇਲੈਕਸ਼ਨ ਦੇ ਦਿਨਾਂ ਦੇ ਵਿੱਚ ਸਾਡੇ ਸ਼ਹਿਰ ਧਾਰੀਵਾਲ ਦੇ ਵਿੱਚ ਸਾਡੀ ਰੋਡ ਦੇ ਉੱਪਰ ਕਿਸੇ ਹਿੰਦੂ ਸੰਗਠਨ ਵੱਲੋਂ ਸ਼ਰਾਬ ਵੰਡੀ ਜਾ ਰਹੀ ਸੀਗੀ ਠੀਕ ਹੈ ਜੀ ਉਹਦੀ ਵੀ ਵੀਡੀਓ ਬਣਾ ਕੇ ਐਸਪੀ ਸਾਹਿਬ ਨੂੰ ਭਾਈ ਬਟ ਕੋਈ ਰਿਜ਼ਲਟ ਨਹੀਂ ਠੀਕ ਹੈ ਜੀ ਇੱਕ ਏਐਸਆਈ ਸਾਹਿਬ ਮੌਕੇ ਤੇ ਭੇਜ ਦਿੱਤੇ ਗਏ ਉਹ ਵੀ ਅੱਧੇ ਘੰਟੇ ਬਾਅਦ ਠੀਕ ਹੈ ਜੀ ਉਹ ਸ਼ਰਾਬ ਵੰਡ ਕੇ ਚਲੇ ਗਏ ਇਸ ਤੋਂ ਇਲਾਵਾ ਵੀ ਕਿ ਸਾਡੇ ਇੱਕ ਵਾਰ ਐਸਐਸਪੀ ਸਾਹਿਬ ਨੂੰ ਮੈਂ ਫੋਨ ਕੀਤਾ ਕਿ ਸਰ ਇਮੀਜੇਟ ਹੀ ਤੁਹਾਡੇ ਨਾਲ ਗੱਲ ਕਰਦੀ ਤੁਹਾਨੂੰ ਕੋਈ ਇਨਫੋਰਮੇਸ਼ਨ ਦੇਣੀ ਆ ਇਨਫੋਰਮੇਸ਼ਨ ਦੇਣੀ ਸੀ ਚਟਾ ਦੇ ਬਾਰੇ ਮੈਂ ਠੀਕ ਹੈ ਜੀ ਐਸਐਸਪੀ ਸਾਹਿਬ ਨੇ ਮੇਰਾ ਫੋਨ ਨਹੀਂ ਚੁੱਕਿਆ ਮੈਂ ਮੈਸੇਜ ਕੀਤਾ ਸਰ ਕੋਈ ਜ਼ਰੂਰੀ ਗੱਲ ਹੈ ਪਲੀਜ਼ ਸਰ ਤਾਂ ਵੀ ਉਹਨਾਂ ਨੇ ਮੇਰਾ ਫੋਨ ਬਿਲਕੁਲ ਨਹੀਂ ਚੁੱਕਿਆ ਜਦ ਕਿ ਉਹ ਬੰਦਾ 150 ਗ੍ਰਾਮ ਚਟਾ ਲੈ ਕੇ ਆਇਆ ਸੀਗਾ ਮੇਰੇ ਕਿਸੇ ਫੋਰਮਰ ਤੋਂ ਪਤਾ ਲੱਗਾ ਮੈਨੂੰ ਠੀਕ ਹੈ ਜੀ ਇਹਨਾਂ ਨੇ ਫੋਨ ਨਹੀਂ ਚੁੱਕਿਆ ਕੋਈ ਕਾਰਵਾਈ ਇੱਕ ਦੋ ਦਿਨ ਨਹੀਂ ਚੱਲੀ ਫਿਰ ਮੈਂ ਹਾਰ ਕੇ ਦੇਖਿਆ ਕਿ ਉਹੋ ਹੀ ਬੰਦੇ ਨੇ ਕਿਸੇ ਬੱਚੇ ਨੂੰ ਟੀਕਾ ਲਗਾਤਾ ਜਿਹੜਾ ਚਟਾ ਲੈ ਕੇ ਆਇਆ ਸੀਗਾ 8 ਸਾਲ ਦੇ ਬੱਚੇ ਨੂੰ ਟੀਕਾ ਲਗਾਤਾ ਉਹ ਬੱਚਾ ਕੋਮਾ ਦੇ ਵਿੱਚ ਚਲਾ ਗਿਆ ਸੀਗਾ ਉਸ ਤੋਂ ਬਾਅਦ ਉਹ ਕਾਰਵਾਈ ਹੋਈ ਬੰਦੇ ਆ ਤੇ ਪਰਚਾ ਹੋਇਆ ਗਿਆ ਫਿਰ ਮੈਂ ਆਪਣੇ ਕਿਸੇ ਹਿੰਦੂ ਸੱਤਣ ਦੇ ਦੋਸਤ ਨੂੰ ਕਿਹਾ ਕਿ ਭਾਜੀ ਪੁਲਿਸ ਇੱਥੇ ਤੁਸੀਂ ਕਾਰਵਾਈ ਕਰੋ ਮੇਰੇ ਕਹਿੰਦੇ ਤਾਂ ਹੋ ਨਹੀਂ ਰਹੀ ਉਹ ਦੋ ਦਿਨ ਬਾਅਦ ਉਹਨਾਂ ਨੇ ਫਿਰ ਬੰਦੇ ਦਾ ਐਡਰੈਸ ਮੈਂ ਸਭ ਨੂੰ ਉਹਨਾਂ ਨੂੰ ਸੈਂਡ ਕੀਤਾ ਉਹਨਾਂ ਨੇ ਅੱਗੋਂ ਐਸਐਸਪੀ ਸਾਹਿਬ ਨੂੰ ਦਿੱਤਾ ਫਿਰ ਉਹਨਾਂ ਦੇ ਕਹਿੰਦੇ ਐਸਐਸਪੀ ਸਾਹਿਬ ਨੇ ਉਹ ਬੰਦਾ ਫੜਾਇਆ ਉਸ ਟਾਈਮ ਉਹ ਬੰਦੇ ਕੋਲ 40 ਗ੍ਰਾਮ ਚਟਾ ਰਿਕਵਰ ਹੋਇਆ ਸੀਗਾ ਜਦ ਕਿ ਉਹ ਇਹ 2 ਦਿਨ ਦੇ ਵਿੱਚ ਉਹਨੇ 110 ਗ੍ਰਾਮ ਚਟਾ ਸੇਲ ਕਰ ਚੁੱਕਿਆ ਸੀਗਾ ਇੱਕ 8 ਸਾਲ ਦੇ ਬੱਚੇ ਦੀ ਜਾਨ ਤੇ ਬਣ ਗਈ ਸੀਗੀ ਬਟ ਕੋਈ ਕਾਰਵਾਈ ਨਹੀਂ ਕਿਉਂ ਕੋਈ ਕੋਈ ਗਲਤ ਕੰਮ ਕਰ ਰਹੇ ਆ ਸਮਾਜ ਚ ਤੇਰਾ ਕੰਮ ਕਰ ਰਹੇ ਆ ਠੀਕ ਹੈ ਜੀ ਸ਼ਿਵ ਸੈਨਾ ਨੇ ਦੋਸਤਾਂ ਨਾਲ ਹਮੇਸ਼ਾ ਤੁਹਾਾਂ ਦੇ ਹਿੱਤ ਦੀ ਗੱਲ ਕਰਦੀ ਹੈ ਅਗਰ ਅਸੀਂ ਕੋਈ ਗਲਤ ਕੰਮ ਕਰਦੇ ਆਂ ਜਾਂ ਅਸੀਂ ਕਿਸੇ ਗਲਤ ਕੰਮ ਦੇ ਭਾਈ ਵਾਲਾ ਤੇ ਠੋਕੇ ਸਾਡੇ ਤੇ ਕਾਰਵਾਈ ਕਰੋ ਆਪਰਾ ਤੁਹਾਨੂੰ ਕਹਿੰਦੇ ਨਹੀਂ ਕਿ ਸਾਨੂੰ ਮਾਫ ਕਰੋ ਜਾਂ ਸਾਨੂੰ ਬਚਾ ਲਓ ਜੀ ਅਗਰ ਮੈਂ ਕੋਈ ਗਲਤ ਕੰਮ ਕਰ ਰਿਹਾ ਤੇ ਮੇਰੇ ਤੇ ਵੀ ਕਾਰਵਾਈ ਕੀਤੀ ਜਾਵੇ ਬਟ ਜੋਸ਼ ਪ੍ਰਸ਼ਾਸਨ ਸਾਡੇ ਨਾਲ ਇਹ ਵਤੀਰियां ਕਰ ਰਿਹਾ ਇਹ ਚੰਗੀਆਂ ਨਹੀਂ ਆ ਹੁਣ ਇਹਦੇ ਸਬੰਧਤ ਵਿੱਚ ਅੱਗੇ ਤੋਂ ਅਸੀਂ ਹੁਣ ਕਿਸੇ ਪੁਲਿਸ ਪ੍ਰਸ਼ਾਸਨ ਨੂੰ ਕਿਸੇ ਨੂੰ ਕੋਈ ਵੀ ਮੈਸੇਜ ਦੇਣਾ ਜੋ ਇਹ ਗਾਉਂ ਕਾ ਹਤਿਆਕਾਂਡ ਕਰ ਰਹੇ ਨੇ ਅਸੀਂ ਆਪਣੇ ਲੈਵਲ ਤੇ ਸਾਡੇ ਕੋਲ ਜੋ ਬਣ ਸਕੇਗਾ ਅਸੀਂ ਕਰਾਂਗੇ ਜੇ ਧਰਨਾ ਲਾ ਕੇ ਹੀ ਹਰ ਚੀਜ਼ ਦਾ ਹੱਲ ਹੋਵਾ ਤੇ ਫਿਰ ਅਸੀਂ ਹੁਣ ਅੱਗੇ ਤੋਂ ਹਰ ਜਗ੍ਹਾ ਤੇ ਧਰਨਾ ਹੀ ਲਗਾਵਾਂਗੇ ਅਸੀਂ ਹੁਣ ਕਿਸੇ ਪ੍ਰਸ਼ਾਸਨ ਦੇ ਅਧਿਕਾਰੀ ਨੂੰ ਕੋਈ ਕੰਪਲੇਨ ਨਹੀਂ ਦੇਣੀ ਕਿਉਂਕਿ ਇੰਨੀਆਂ ਕੰਪਲੇਨਟਾਂ ਸਾਡੀਆਂ ਪੈਂਡਿੰਗ ਪਈਆਂ ਅਜੇ ਤੱਕ ਕਿਸੇ ਦੇ ਕੋਈ ਕਾਰਵਾਈ ਨਹੀਂ ਹੋਈ ਜੋ ਲੋਕ ਇਹ ਇਹ ਗਾਉਂ ਹਤਿਆਕ ਕਰਦੇ ਨੇ ਜੋ ਲੋਕ ਉਹਨਾਂ ਕੋਲ ਮੀਨਾ ਲੈਂਦੇ ਨੇ ਉਹਨਾਂ ਦੇ ਨਾਲ ਤੇ ਸਪੈਸ਼ਲ ਫੋਰਸ ਦੇ ਮੁਲਾਜ਼ਮ ਹਿਮਾਚਲ ਦੀਆਂ ਵਾਦੀਆਂ ਘੁੰਮਣ ਜਾਂਦੇ ਨੇ ਤਾਂ ਕਾਰਵਾਈ ਕਿੱਥੀ ਹੋਏਗੀ ਐਸਐਸਪੀ ਸਾਹਿਬ ਵੀ ਜਦੋਂ ਆਏ ਬਹੁਤ ਵਧੀਆ ਕੰਮ ਕੀਤਾ ਉਹਨਾਂ ਨੇ ਬਟ ਜੋ ਇਹਨਾਂ ਦੇ ਲਾਗੇ ਚਾਗੇ ਕੋਈ ਕਲੀਕ ਨੇ ਜਾਂ ਕੋਈ ਇਹਨਾਂ ਦੇ ਆਫਿਸ ਦੇ ਵਿੱਚ ਰਹਿੰਦੇ ਸੀ ਉਹ ਇਹਨਾਂ ਨੂੰ ਮਿਸਗਾਈਡ ਕਰਦੇ ਨੇ ਐਸਐਸਪੀ ਸਾਹਿਬ ਨੂੰ ਮਿਸਗਾਈਡ ਕਰਨ ਕਰਕੇ ਇਹ ਜਿੱਦਾਂ ਕੀ ਲਗਾ ਲਓ ਕਿ ਮੈਂ ਕਹਤਾ ਕਿ ਸਰ ਇੱਥੇ ਗਾਹੂ ਹਤਿਆ ਹੋ ਰਹੀ ਆ ਐਸਐਸਪੀ ਸਾਹਿਬ ਨੇ ਅੱਗੋ ਕਹਤਾ ਕਿਸੇ ਅਫਸਰ ਦੀ ਡਿਊਟੀ ਲਾਤੀ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ ਕਹਿ ਦਿੰਦਾ ਜੀ ਉਹਨਾਂ ਕੋਲ ਤਾਂ ਲਾਇਸੈਂਸ ਹੈ ਜੀ ਜੋ ਛੜਕਾਂ ਤੇ ਗਾਵਾ ਵਗੈਰਾ ਜਾੜਵਰ ਮਰਦੇ ਨੇ ਉਹਨਾਂ ਨੂੰ ਚੱਕ ਕੇ ਉਹ ਹੱਡ ਰੋੜੀ ਤੇ ਘਰਦੇ ਨੇ ਮੈਨੂੰ ਇੱਕ ਗਾਦਾ ਜਵਾਬ ਦਿੱਤਾ ਜਾਵੇ ਉਹ ਦੂਜੇ ਦਿਨ ਗੱਡੀ ਪਰ ਜਾਂਦੀ ਆ ਛੋਟੇ ਹਾਥੀ ਪਰਦੇ ਦੇ ਟਰਾਲੀਆਂ ਭਰਦੀਆਂ ਨੇ ਠੀਕ ਹੈ ਜੀ ਉਹ ਦੋ ਦਿਨ ਦੇ ਵਿੱਚ ਗਰਦਾਸਪੁਰ ਜ਼ਿਲ੍ਹੇ ਦੇ ਵਿੱਚ ਐਸੇ ਕਿੰਨੇ ਕੁ ਡੰਗਰ ਮਰਦੇ ਨੇ ਜੱਕ ਜੀਆਂ ਕਿ ਗਊ ਮਾਤਾ ਦੀਆਂ ਹੱਤਿਆ ਹੁੰਦੀਆਂ ਐਕਸੀਡੈਂਟ ਦੇ ਵਿੱਚ ਕਿ ਜੋ ਉਹ ਮਤਲਬ ਕਿ ਰੋਜ਼ ਗੱਡੀ ਭੜੀ ਜਾਂਦੀ ਆ ਅਕੇ ਹੱਡ ਰੋੜੀ ਤੇ ਆਪਣਾ ਹੱਡ ਰੱਖਦੇ ਸੀਗੇ ਵੇਚਦੇ ਸੀਗੇ ਤੇ ਮੀਟ ਰਿਜ਼ਰਵ ਕਰ ਲੈਂਦੇ ਸੀਗੇ ਪੂਰੇ ਕੀ ਕਰਦੇ ਆ ਨਾਲ ਦੀ ਨਾਲ ਹੱਡਾਂ ਨੂੰ ਟਰਾਲੀ ਦੇ ਵਿੱਚ ਪਾ ਕੇ ਛੋਟੇ ਹੱਤੀ ਚਾ ਪਾ ਕੇ ਲਾਗੇ ਨਹਿਰਾਂ ਨਹਿਰ ਦੇ ਵਿੱਚ ਸਰ ਦਿੰਦੇ ਨੇ ਨਾ ਕੋਈ ਸਬੂਤ ਦਿੰਦਾ ਉਸ ਚੀਜ਼ ਦਾ ਨਾ ਕੋਸ਼ ਅੱਜ ਖੰਨੇ ਦੇ ਵਿੱਚ 5 ਘੰਟੇ ਪਹਿਲਾਂ ਉੱਥੇ ਦੀ ਸਾਡੇ ਹਿੰਦੂ ਸਮਾਜ ਦੇ ਲੋਕਾਂ ਨੇ ਏਡਾ ਵੱਡਾ ਟਰੱਕ ਫੜਿਆ ਜੋ ਕਿ ਜੇ ਐਂਡ ਕੇ ਜਾ ਰਿਹਾ ਸੀਗਾ ਕਵੰਟਰਾਂ ਦੇ ਹਿਸਾਬ ਨਾਲ ਗਾਂਵ ਮਾਤਾ ਦਾ ਮੀਟ ਨਿਕਲਿਆ ਉਹਦੇ ਵਿੱਚੋਂ ਉੱਥੇ ਸਾਡੇ ਸੰਗਠਨ ਵਾਲਿਆਂ ਨੇ ਧਰਨਾ ਲਾ ਕੇ ਅਗਲੇ 3 ਘੰਟੇ ਥਾਣੇ 'ਚ ਬੈਠਦੇ ਕੋਈ ਕਾਰਵਾਈ ਨਹੀਂ ਕੀਤੀ ਗਈ ਅਗਲੇ ਨੇ ਧਰਨਾ ਲਾਇਆ ਤਾਂ ਅੱਧੇ ਘੰਟੇ ਦੇ ਵਿੱਚ ਉੱਥੇ ਐਕਸ਼ਨ ਹੋ ਗਿਆ ਤੇ ਜੇ ਹਰ ਚੀਜ਼ ਦਾ ਮਸਲਾ ਹੀ ਧਰਨਾ ਵਾ ਤੇ ਫਿਰ ਅੱਗੇ ਤੋਂ ਅਸੀਂ ਧਰਨਾ ਲਗਾ ਕੇ ਹੀ ਇਹ ਕੰਮ ਕਰਾਂਗੇ ਕਿਉਂਕਿ ਪ੍ਰਸ਼ਾਸਨ ਨੂੰ ਅਸੀਂ ਆਪਣੇ ਨੰਬਰਾਂ ਚੋਂ ਮੈਂ ਜਾਂ ਮੇਰੇ ਸੰਗਠਨ ਚੋਂ ਅੱਜ ਤੋਂ ਬਾਅਦ ਨਾ ਹੀ ਆਈ ਐਸਐਸਪੀ ਸਾਹਿਬ ਨੂੰ ਫੋਨ ਕਰਾਂਗੇ ਨਾ ਹੀ ਕਿਸੇ ਵੀ ਡੀਐਸਪੀ ਸਾਹਿਬ ਜਾਂ ਸਬੰਧਤ ਕੋਈ ਵੀ ਅਫਸਰ ਹੋਏਗਾ ਅਸੀਂ ਕਿਸੇ ਨੂੰ ਕੋਈ ਕੰਪਲੇਨ ਨਹੀਂ ਕਰਨੀ ਜੋ ਹੁੰਦਾ ਹੋਈ ਚਾਹੇ ਅਸੀਂ ਆਪਣੇ ਲੈਵਲ ਤੇ ਦੇਖਾਂਗੇ ਕੀ ਕਰਨਾ ਕੀ ਨਹੀਂ ਜੇ ਅਗਰ ਗਲਤ ਕਰਾਂਗੇ ਤਾਂ ਸਾਡੇ ਤੇ ਪਰਚਾ ਦੇ ਦੇਓ ਤੇ ਜੀ ਅਸੀਂ ਸਹੀ ਕਰਾਂਗੇ ਉਹ ਤੁਸੀਂ ਦੇਖ ਲਿਓ ਬਸ ਇੰਨਾ ਕਹਿੰਦਾ ਹੋਇਆ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ ਜੈ ਸ਼੍ਰੀ ਰਾਮ